ਹੋਰ ਬਈ ਮਿੱਤਰੋ, ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ? ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਜਿਹੜੇ ਨਵੇਂ ਵੀਰ ਆਉਂਦੇ ਆ, ਸਾਰੇ ਵੀਰ ਕਰ ਲਿਓ ਸਬਸਕ੍ਰਾਈਬ। ਵੱਧ ਤੋਂ ਵੱਧ ਦੱਬ ਦਿਓ ਕੰਮ, ਬਟਨ ਦਿਆ ਕਰੋ ਨੱਪ, ਤੁਹਾਨੂੰ ਸਾਰੀਆਂ ਚੀਜ਼ਾਂ ਦੱਸਿਆ ਕਰਾਂਗੇ। ਹੁਣ ਪਸ਼ੂ ਐ ਜਮਾਂ ਆਪਣੇ ਰਜਾ ਕੇ, ਮੰਗੂ ਸ਼ੰਗੂ ਵਰਗੇ ਸਭ, ਪੂਜਾ ਸ਼ੂਜਾ ਵਰਗੀਆਂ ਰਜਾ ਕੇ ਬੰਨ੍ਹਤੀਆਂ। ਆਪਣੇ ਅੰਦਰ। ਅੰਦਰ ਵੀ ਆਪਣਾ ਕਰਤਾ ਪੱਕਾ ਜਮਾਂ, ਲਾਤੀ ਫਰਸ਼ ਫੁਰਸ਼ ਬਰਾਂਡੇ 'ਚ। ਬਟਨ ਨੱਪਿਆ ਕਰੋ, ਫਿਰ ਮੋਬਾਈਲ ਲਿਆਵਾਂਗੇ ਨਵੀਂ, ਫਿਰ ਤੁਹਾਨੂੰ ਸਾਰੇ ਪਾਊਡਰ ਸ਼ੋਡਰ ਦੱਸਿਆ ਕਰਾਂਗੇ, ਕਿਹੜੇ ਆਪਾਂ ਪਸ਼ੂਆਂ ਨੂੰ ਪਾਉਣੇ ਆ, ਕਿਹੜੇ ਦਾਣੇ ਦਪਾਣੇ ਪਾਉਣੇ ਆ। ਆਹ ਤਾਂ ਤੁਹਾਨੂੰ ਦੱਸਿਆ ਹੀ ਸੀਗਾ ਮੈਂ, ਆਹ ਤਾਂ ਰਹਿਣ ਤੋਂ ਆ, ਬਹੁਤ ਤਕੜਾ ਪਾਊਡਰ ਆ ਆਹ। ਆਹਾ ਇੱਕ ਨੰਬਰ ਚੀਜ਼ ਆ। ਤੇ ਆਹ ਆਪਣੇ ਨਿੱਕਰੇ ਕਟਰੂਆਂ ਵੱਛਰੂਆਂ ਵਾਸਤੇ ਖੁਰਾਕ ਖੁੱਲ੍ਹੀ ਠੋਕਦੇ ਆ, ਜਿੰਨੀ ਖਾਧੀ ਜਾਂਦੀ ਉਹਨਾਂ ਨੂੰ ਕਹੀ ਦਈਦਾ ਵੀ ਖਾ ਲਓ। ਅਸੀਂ ਲਾਤੀ ਫਰਸ਼, ਕਰਤੇ ਕੰਮ ਪੱਕੇ, ਬਰਾਂਡਾ ਬਣਾ ਤਾ ਵਧੀਆ। ਪਰੀ, ਓ ਪਰੀ, ਕਿਵੇਂ ਆ? ਖੁਰਾਕ ਖਾਣੀ ਆ? ਖੁਰਾਕ ਖਾਣੀ ਆ? ਕਿਵੇਂ ਆ ਪੂਜਾ? ਠੀਕ ਆ ਪੁੱਤ? ਆਹ ਆਪਣੀਆਂ ਪਰੀਆਂ ਸ਼ਰੀਆਂ ਵਰਗੀਆਂ, ਗੁਣ ਗੁਣ ਆਪਣੀ ਬਹਿ ਗਈ। ਆਹ ਆਪਣੀ ਰਾਵੀ, ਉਹ ਆਪਣਾ ਮੰਗੂ ਬਾਦਸ਼ਾਹ ਖੜ੍ਹਾ, ਇਹਨੂੰ ਵੀ ਨਹੀਂ ਅੱਜ ਦਾਣਾ ਪਿਆ, ਮੈਂ ਗਿਆ ਸੀ ਮੰਡੀ। ਇਹਨੂੰ ਵੀ ਦਾਣਾ ਦਪਾਣਾ ਪਾਵਾਂਗੇ। ਹੁਣ ਇਹਨਾਂ ਨੂੰ ਟਾਲ ਦਿੰਨੇ ਆ, ਮਿੱਟੀ ਦੀ ਟਰਾਲੀ ਕੱਲ੍ਹ ਲੈ ਆਂਦੀ, ਥਾਂ ਕਰ ਦਈਦਾ ਸੁੱਕਾ, ਇਹਨਾਂ ਨੂੰ ਆਖ ਦਈਦਾ ਵੀ ਬਹਿ ਜਾਓ ਤੇ ਕਰੋ ਐਸ਼। ਲਓ, ਉਹ ਆਪਣੀ ਨੁਕਰੀ ਖੜ੍ਹੀ ਹੈ ਨਾ, ਐ ਪੂਰੀ ਸਿਰੇ ਦੀ। ਆਹ ਆਪਣੀ ਜੁਗਨੀ, ਅੱਡੋ ਅੱਡ ਨਾਂ ਰੱਖੇ ਆ। ਆਹ ਆਪਣੀ ਪਰੀ, ਪਰੀ, ਓ ਪਰੀ, ਕਿਵੇਂ ਆ? ਕਿਵੇਂ ਡਾਉਂਦੀ ਆ ਪੂਰੇ ਬੁੱਲੇ। ਆਹ ਆਪਣੀ ਮਿਸ ਪੂਜਾ, ਉਹ ਆਪਣੀ ਬੂਰੀ ਮੈਂਹ ਡਾਉਂਦੀ ਆ ਬੂੰਦੀਆਂ। ਲਾਇਕ ਲੂਕ ਚੱਕ ਦਿਆ ਕਰੋ, ਕਰ ਦਿਆ ਕਰੋ ਕਮੈਂਟ ਦੱਬ ਕੇ। ਕੱਲ੍ਹ ਨੂੰ ਆਪਾਂ ਕਣਕ ਤੇ ਕਰਾਂਗੇ ਸਪਰੇਅ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਬਟਨ ਨੱਪ ਦਿਆ ਕਰੋ ਦੱਬ ਕੇ, ਆਪਾਂ ਡਾਈ ਹੋਣੀਆਂ ਬੂੰਦੀਆਂ ਹੁਣ। ਪਰਵਾਹ ਨਾ ਮੰਨਿਆ ਕਰੋ, ਬਟਨ ਨੱਪਣ ਲੱਗੇ ਨਾ ਸੰਗਿਆ ਕਰੋ। ਉਹ ਟੱਲੀ ਵਾਲਾ ਬਟਨ ਨੱਪ ਦਿਆ ਕਰੋ ਦੱਬ ਕੇ, ਐਨ ਬਾਬੇ ਦੇ ਕਛਹਿਰੇ ਵਾਂਗੂ ਬਹਿ ਜਾ ਬਹਿ ਜਾ ਕਰਾ ਦਿਓ ਪੂਰੀ। ਸਾਰੇ ਵੀਰਾਂ ਦਾ ਧੰਨਵਾਦ।